ਵਾਹਿਗੁਰੂ, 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 ਵਾਹਿਗੁਰੂ। ਗੁਰਮੁਖੋ, ਅੱਜ ਆਪਾਂ ਵਿਚਾਰ ਕਰਾਂਗੇ ਨੰਗੇ ਸਿਰ ਦੇ ਬਾਰੇ, ਕਿਉਂਕਿ ਬਹੁਤ ਗੁਰਮੁਖ ਬੀਬੀਆਂ ਤੇ ਭਾਈ ਮੈਂ ਦੇਖੇ ਆ ਜੋ ਅੰਮ੍ਰਿਤਧਾਰੀ ਵੀ ਨੰਗੇ ਸਿਰ ਹੀ ਗਲੀ ਦੇ ਵਿੱਚ ਆ ਜਾਣਾ, ਕਿਸੇ ਦੇ ਘਰੇ ਚਲੇ ਜਾਣਾ। ਤੇ ਹੁਣ ਆਪਾਂ ਉਹਦੇ ਬਾਰੇ ਵਿਚਾਰ ਕਰਾਂਗੇ। ਪਹਿਲਾਂ ਗੁਰੂ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਦੁਆਰਾ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਵੇਂ ਕਿ ਅਸੀਂ ਦੇਖਦੇ ਹਾਂ ਕਈ ਭਾਈ ਜਾਂ ਕਈ ਭੈਣਾਂ ਕੀ ਕਰਦੇ ਆ, ਜੋ ਅੰਮ੍ਰਿਤਧਾਰੀ ਹੁੰਦੇ ਆ, ਪਰ ਨੰਗੇ ਸਿਰ ਹੀ ਗਲੀ ਦੇ ਵਿੱਚ ਆ ਜਾਣਾ ਬਹੁਤ ਗਲਤ ਚੀਜ਼ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਨੰਗੇ ਸਿਰ ਨੂੰ ਬਹੁਤ ਬੁਰਾ ਮੰਨਿਆ ਜਾਂਦਾ ਸੀ। ਉਹ ਕਿਵੇਂ ਮੰਨਿਆ ਜਾਂਦਾ ਸੀ, ਥੋੜ੍ਹੀ ਜਿਹੀ ਆਪਾਂ ਉਸਦੇ ਬਾਰੇ ਸਾਂਝ ਪਾਵਾਂਗੇ, ਕਿਉਂਕਿ ਅੱਜ ਕੱਲ੍ਹ ਜੋ ਅੰਮ੍ਰਿਤਧਾਰੀ ਭਾਈ ਤੇ ਬੀਬੀਆਂ ਵੀ ਮੈਂ ਗਲੀ ਦੇ ਵਿੱਚ ਨੰਗੇ ਸਿਰ ਦੇਖੇ ਨੇ, ਜੋ ਬਹੁਤ ਗਲਤ ਚੀਜ਼ ਹੈ। ਵੈਸੇ ਤਾਂ ਸਿੱਖ ਨੂੰ ਨੰਗੇ ਸਿਰ ਨਹੀਂ ਰਹਿਣਾ ਚਾਹੀਦਾ। ਜਦੋਂ ਅਸੀਂ ਕੇਸੀ ਇਸ਼ਨਾਨ ਕਰਦੇ ਹਾਂ, ਉਸ ਸਮੇਂ ਹੀ ਸਾਡਾ ਨੰਗਾ ਸਿਰ ਹੋਣਾ ਚਾਹੀਦਾ, ਉਹ ਵੀ ਘਰ ਦੇ ਅੰਦਰ, ਨਾ ਕਿ ਬਾਹਰ ਗਲੀਆਂ ਦੇ ਵਿੱਚ ਤੁਰੇ ਫਿਰ ਕੇ ਅਸੀਂ ਕੇਸੀ ਨਹਾ ਕੇ, ਉਹ ਗਲਤ ਗੱਲ ਹੈ। ਇਸ ਕਰਕੇ ਅਸੀਂ ਦੇਖਦੇ ਹਾਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਨੰਗੇ ਸਿਰ ਨੂੰ ਬਹੁਤ ਹੀ ਬੁਰਾ ਮੰਨਿਆ ਜਾਂਦਾ ਸੀ। ਜਿਵੇਂ ਕਿ ਅਸੀਂ ਦੇਖਦੇ ਹਾਂ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ 32 ਨੰਬਰ ਵਾਰ ਦੇ ਵਿੱਚ 19ਵੀਂ ਪੌੜੀ ਦੇ ਵਿੱਚ ਕੀ ਬਿਆਨ ਕਰਦੇ ਆ, ਥੋੜ੍ਹਾ ਜਿਹਾ ਇੱਕ ਪੰਕਤੀ ਦੀ ਅਸੀਂ ਉਹਦੇ ਸਾਂਝ ਪਾਉਂਦੇ ਹਾਂ, ਫਿਰ ਬਾਅਦ ਦੇ ਵਿੱਚ ਉਹ 'ਤੇ ਵਿਚਾਰ ਕਰਾਂਗੇ। ਜਿਵੇਂ ਵਾਰ ਦੇ ਵਿੱਚ ਆਉਂਦਾ ਏ, ਠੰਡੇ ਖੂਹ ਨਹਾਏ ਕੈ, ਪੱਗ ਵਿਸਾਰ ਆਏ ਸਿਰ ਨੰਗੈ। ਅਸੀਂ ਉਹਦੇ ਵਿੱਚ ਦੇਖਦੇ ਹਾਂ ਉਹ ਪੌੜੀ ਦੇ ਵਿੱਚ ਕਿ ਭਾਈ ਜਿਵੇਂ ਇੱਕ ਕੋਈ ਆਦਮੀ, ਕੋਈ ਗੁਰਮੁਖ ਹੁੰਦਾ, ਕੀ ਕਰਦਾ ਉਹ, ਜਦੋਂ ਕਿ ਜਾਂਦੇ ਨੂੰ ਜਿਵੇਂ ਗਰਮੀ ਲੱਗੀ, ਉਹਨੇ ਸੋਚਿਆ ਕਿ ਖੂਹ ਦੇ ਉੱਤੇ ਵਧੀਆ ਠੰਡਾ ਪਾਣੀ ਹੈ ਤੇ ਮੈਂ ਨਹਾ ਲੈਂਦਾ ਹਾਂ। ਤੇ ਉਹਨਾਂ ਨੇ ਨਹਾਉਣ ਦੇ ਲਈ ਜਿਵੇਂ ਕਿ ਨਹਾਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪੱਗ, ਆਪਣੀ ਦਸਤਾਰ ਉਤਾਰ ਕੇ ਸਾਈਡ 'ਤੇ ਰੱਖ ਦਿੱਤੀ। ਜਦੋਂ ਦਸਤਾਰ ਸਾਈਡ 'ਤੇ ਰੱਖ ਦਿੱਤੀ ਤਾਂ ਕਿ ਉੱਥੇ ਨਹਾਉਣ ਤੋਂ ਬਾਅਦ ਆਰਾਮ ਕਰਨ ਲੱਗਿਆ, ਕਿਉਂਕਿ ਪਹਿਲਾਂ ਅਸੀਂ ਦੇਖਦੇ ਸੀ ਪੁਰਾਣੇ ਜ਼ਮਾਨਿਆਂ ਦੇ ਵਿੱਚ ਖੂਹ ਕਈ ਤਾਂ ਪਿੰਡ ਦੇ ਵਿੱਚ ਅਤੇ ਕੁਛ ਪਿੰਡੋਂ ਬਾਹਰ ਵੀ ਹੁੰਦੇ ਸਨ। ਅਤੇ ਇਸ ਕਰਕੇ ਜਦੋਂ ਉਸ ਭਾਈ ਸਾਹਿਬ ਨੇ ਆਪਣਾ ਆਰਾਮ ਕਰਕੇ ਅਤੇ ਉੱਥੋਂ ਘਰ ਨੂੰ ਚਾਲੇ ਪਾ ਦਿੱਤੇ। ਜੋ ਉਹਨਾਂ ਨੇ ਪੱਗ ਉਤਾਰ ਕੇ ਰੱਖੀ ਹੋਈ ਸੀ, ਪੱਗ ਨੂੰ ਭੁੱਲ ਗਏ, ਪੱਗ ਵਿਸਰ ਗਈ ਉਹਨਾਂ ਨੂੰ ਕਿ ਵੀ ਮੇਰੇ ਸਿਰ ਦੇ ਉੱਤੇ ਪੱਗ ਨਹੀਂ ਹੈ। ਪੱਗ ਨੂੰ ਭੁੱਲਣ ਤੋਂ ਬਾਅਦ ਉਹ ਨੰਗੇ ਸਿਰ ਹੀ ਆਪਣੇ ਘਰ ਚਲੇ ਗਏ। ਜਿਵੇਂ ਹੀ ਘਰ ਦੇ ਵਿੱਚ ਪ੍ਰਵੇਸ਼ ਹੋਏ, ਉਹਨਾਂ ਦੀ ਨੂੰਹ ਦੀ ਨਜ਼ਰ ਜਦੋਂ ਬਾਪੂ ਜੀ 'ਤੇ ਪਈ, ਉਹਨੇ ਦੇਖਿਆ ਕਿ ਬਾਪੂ ਜੀ ਨੰਗੇ ਸਿਰ ਆ ਰਹੇ ਹਨ, ਕੋਈ ਭਾਣਾ ਵਰਤ ਗਿਆ ਹੈ। ਇਸ ਕਰਕੇ ਉਹਨਾਂ ਨੇ ਰੋਣਾ ਸ਼ੁਰੂ ਕਰ ਦਿੱਤਾ, ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ। ਅਤੇ ਉਹਨਾਂ ਦੀ ਆਵਾਜ਼ ਸੁਣ ਕੇ ਸੱਸ ਆ ਗਈ ਅਤੇ ਸੱਸ ਨੇ ਵੀ ਰੋਣਾ ਸ਼ੁਰੂ ਕਰ ਦਿੱਤਾ। ਅਤੇ ਉਸ ਤੋਂ ਬਾਅਦ ਜਿਵੇਂ ਆਂਢ ਗੁਆਂਢ ਦੀਆਂ ਆਦਮੀ ਅਤੇ ਔਰਤਾਂ ਇਕੱਠੇ ਹੋ ਗਏ। ਉਹਨਾਂ ਨੇ ਇਕੱਠੇ ਹੋਏ ਅਤੇ ਪੁੱਛਿਆ ਕੀ ਗੱਲ ਹੋਈ, ਅਤੇ ਉਹਨਾਂ ਨੇ ਵੀ ਰੋਣਾ ਸ਼ੁਰੂ ਕਰ ਦਿੱਤਾ। ਜਦੋਂ ਸਾਰੇ ਰੋਣ ਲੱਗੇ, ਕਿਉਂਕਿ ਉਸ ਸਮੇਂ ਕਿ ਜਦੋਂ ਅਲਾਣੀਆਂ ਦੇ ਲਈ, ਅਲਾਣੀਆਂ ਬੋਲਣ ਦੇ ਲਈ ਨੈਣ ਨੂੰ ਬੁਲਾਇਆ ਜਾਂਦਾ ਸੀ। ਅਲਾਣੀਆਂ, ਜਿਵੇਂ ਆਪਾਂ ਅਲਾਣੀਆਂ ਦਾ ਮਤਲਬ ਹੁੰਦਾ ਬੈਣ, ਬੈਣ ਪਾਉਣ ਦੇ ਲਈ ਨੈਣ ਨੂੰ ਬੁਲਾਇਆ ਜਾਂਦਾ ਸੀਗਾ। ਅਤੇ ਉਦੋਂ ਫਿਰ ਉਹਨਾਂ ਨੇ ਨੈਣ ਨੂੰ ਵੀ ਸੱਦ ਕੇ ਲਿਆਂਦਾ। ਜਦੋਂ ਨੈਣ ਵੀ ਪਹੁੰਚ ਗਈ ਅਤੇ ਉਹਨੇ ਫਿਰ ਦੇਖਿਆ ਆ ਕੇ ਵੀ ਮੈਂ ਹੁਣ ਅਲਾਹਣੀ ਕਿਹਦੇ ਨਾਂ ਦੀ ਕੱਢਾਂ, ਕਿਹਦੇ ਨਾਂ ਦੀ ਅਲਾਹਣੀ ਅੰਗਾਂ, ਕਿਉਂਕਿ ਜਿਵੇਂ ਉਹਦੇ ਵਿੱਚ ਪੌੜੀ ਦੇ ਵਿੱਚ ਆਉਂਦਾ, ਨੈਣ ਪੁੱਛਦੀ ਪਿੱਟਦੀਆਂ ਕਿਸ ਦੇ ਨਾਏ ਅਲਾਹਣੀ ਮੰਗੈ। ਭਾਵ ਹੁਣ ਵੀ ਮੈਂ ਕਿਹਦੇ ਨਾਂ ਦੀ ਅਲਾਹਣੀ ਪਾਵਾਂ, ਕਿਹਦੇ ਨਾਂ ਦਾ ਬੈਣ ਪਾਵਾਂ। ਜਿਵੇਂ ਆਪਾਂ ਦੇਖਦੇ ਹਾਂ ਪੁਰਾਣੀਆਂ ਬਜ਼ੁਰਗ ਮਾਤਾ ਹਜੇ ਵੀ ਜਦੋਂ ਕੋਈ ਮਰ ਜਾਂਦਾ ਹੈ ਤਾਂ ਉਹ ਬੈਣ ਪਾ ਕੇ ਰੋਂਦੀਆਂ ਹਨ। ਬੈਣ ਨੂੰ ਹੀ ਅਲਾਹਣੀਆਂ ਕਹਿੰਦੇ ਹਨ। ਬੈਣ ਪਾ ਪਾ ਕੇ ਹਜੇ ਬੀਬੀਆਂ ਰੋਂਦੀਆਂ ਹਨ। ਅਤੇ ਇਸ ਤਰ੍ਹਾਂ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਨੈਣ ਆ ਕੇ ਬੈਣ ਪਾਉਂਦੀ ਹੁੰਦੀ ਸੀ। ਜਦੋਂ ਉਸ ਨੈਣ ਨੇ ਆ ਕੇ ਉਸ ਨੂੰ ਪੁੱਛਿਆ ਉਹਨਾਂ ਔਰਤਾਂ ਨੂੰ ਕਿ ਹੁਣ ਮੈਂ ਕਿਹਦੇ ਨਾਂ ਦੀ ਅਲਾਹਣੀ ਪਾਵਾਂ, ਕਿਹਦੇ ਨਾਂ ਦੀ ਅਲਾਹਣੀ ਅੰਗਾਂ, ਅਤੇ ਕਿ ਮੈਂ ਅਲਾਹਣੀ ਪਾ ਸਕਾਂ, ਬੈਣ ਪਾ ਸਕਾਂ, ਕਿਹਦੇ ਨਾਂ ਦਾ ਬੈਣ ਪਾਵਾਂ।
ਉਸਦੇ ਲਈ ਜਦੋਂ ਫਿਰ ਨੂੰਹ ਤੋਂ ਪੁੱਛਿਆ, ਨੂੰਹ ਕਹਿੰਦੀ ਕਿ ਇਹ ਮੇਰੇ ਸਹੁਰੇ ਕੋਲੋਂ ਪੁੱਛੋ, ਨੰਗਾ ਸਿਰ ਉਹਨਾਂ ਦਾ ਹੈ। ਜਦੋਂ ਉਹਨਾਂ ਨੇ ਜਾ ਕੇ ਉਸ ਬਾਪੂ ਜੀ ਤੋਂ, ਉਸ ਬਜ਼ੁਰਗ ਤੋਂ, ਉਸ ਗੁਰਮੁਖ ਤੋਂ ਪੁੱਛਿਆ ਕਿ ਆਪਣੇ ਪਰਿਵਾਰ ਦੇ ਵਿੱਚ ਜਾਂ ਰਿਸ਼ਤੇਦਾਰੀ ਦੇ ਵਿੱਚ ਕੌਣ ਗੁਜ਼ਰ ਗਿਆ, ਕਿਸ ਦੀ ਮੌਤ ਹੋਈ ਹੈ? ਉਹਨਾਂ ਨੇ ਆਖਿਆ ਕਿ ਮੌਤ ਕਿਸੇ ਦੀ ਨਹੀਂ ਹੋਈ, ਮੈਨੂੰ ਤਾਂ ਕੋਈ ਪਤਾ ਨਹੀਂ ਹੈ। ਅਤੇ ਉਹ ਕਹਿੰਦੇ, ਫਿਰ ਤੂੰ ਨੰਗੇ ਸਿਰ ਕਿਉਂ ਹੈ? ਫਿਰ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਕਿ ਮੇਰਾ ਨੰਗਾ ਸਿਰ ਹੈ ਅਤੇ ਮੈਂ ਪੱਗ ਤਾਂ ਖੂਹ ਦੇ ਉੱਤੇ ਵਿਛਾ ਦਿੱਤੀ ਹੈ, ਭੁੱਲ ਗਿਆ ਹਾਂ, ਖੂਹ ਦੇ ਉੱਤੇ ਪੱਗ ਭੁੱਲ ਕੇ ਆ ਗਿਆ ਹਾਂ। ਅਤੇ ਫਿਰ ਉਹਨਾਂ ਨੇ ਉਹਨਾਂ ਨੂੰ ਸਾਰੀ ਗੱਲ ਸਮਝਾ ਦਿੱਤੀ ਅਤੇ ਖੂਹ 'ਤੇ ਜਾ ਕੇ ਪੱਗ ਬੰਨ੍ਹੀ, ਪੱਗ ਬੰਨ੍ਹ ਕੇ ਦੁਬਾਰੇ ਘਰੇ ਆਇਆ ਅਤੇ ਉਸ ਪਿੱਟ ਸਿਆਪੇ ਨੂੰ ਖਤਮ ਕੀਤਾ। ਤੁਸੀਂ ਇਸ ਗੱਲ ਤੋਂ ਹੀ ਅਨੁਮਾਨ ਲਾ ਸਕਦੇ ਹੋ ਕਿ ਨੰਗੇ ਸਿਰ ਨੂੰ ਕਿੰਨਾ ਬੁਰਾ ਮੰਨਿਆ ਜਾਂਦਾ ਸੀ। ਭਾਵ ਜੇ ਕੋਈ ਆਦਮੀ ਨੰਗੇ ਸਿਰ ਆ ਗਿਆ ਪਰਿਵਾਰ ਦਾ, ਤਾਂ ਇਹਦਾ ਮਤਲਬ ਇਹ ਹੁੰਦਾ ਸੀ ਕਿ ਪਰਿਵਾਰ ਦੇ ਵਿੱਚ ਕਿਸੇ ਦੀ ਮੌਤ ਹੋ ਚੁੱਕੀ ਹੈ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਕਿਸੇ ਦੀ ਮੌਤ ਹੋ ਚੁੱਕੀ ਹੈ, ਜੋ ਕਿ ਉਹਨਾਂ ਨੇ ਪੱਗ ਸਿਰ ਦੇ ਉੱਤੋਂ ਲਾਹ ਦਿੱਤੀ ਹੈ। ਇਸ ਕਰਕੇ ਜਦੋਂ ਅਸੀਂ ਦੇਖਦੇ ਹਾਂ ਵੀ ਇਹਨੂੰ ਬਹੁਤ ਹੀ ਬੁਰਾ ਮੰਨਿਆ ਜਾਂਦਾ ਸੀ। ਅਤੇ ਹੁਣ ਆਪਾਂ ਗੱਲ ਕਰਾਂਗੇ ਬੀਬੀਆਂ ਦੇ ਬਾਰੇ। ਬੀਬੀਆਂ ਨੇ ਵੀ ਇਸ ਗੱਲ ਤੋਂ, ਜਿਵੇਂ ਹੁਣ ਕਿ ਭਾਈਆਂ ਨੇ ਕੇਸ ਕਤਲ ਕਰ ਦਿੱਤੇ ਆ, ਆਮ ਹੀ ਨੰਗੇ ਸਿਰ ਰਹਿੰਦੇ ਹਨ ਅਤੇ ਉਸ ਨੂੰ ਆਪਣਾ ਸ਼ੌਂਕ ਬਣਾ ਲਿਆ ਹੈ। ਸ਼ੌਂਕ ਸਮਝ ਕੇ ਅਸੀਂ ਬੋਦੇ ਵਾਹ ਕੇ ਅਤੇ ਬਾਹਰ ਸਮਾਜ ਦੇ ਵਿੱਚ ਵਿਚਰਦੇ ਹਾਂ, ਪਰ ਅਸੀਂ ਇਹ ਭੁੱਲ ਚੁੱਕੇ ਹਾਂ ਕਿ ਅਸੀਂ ਸਿੱਖ ਹਾਂ, ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਏ ਹਾਂ ਕਿ ਅਸੀਂ ਕੇਸ ਨਹੀਂ ਕੱਟਣੇ। ਪਰ ਫਿਰ ਵੀ ਸਾਡੇ ਗੁਰਮੁਖ ਵੀਰ ਕੁਛ ਕੀ ਹੈ, ਕੇਸ ਕੱਟ ਕੇ ਬੜੇ ਸ਼ੌਂਕ ਨਾਲ ਸਿਰ ਉੱਚਾ ਕਰਕੇ ਘੁੰਮਦੇ ਹਨ, ਕਿਉਂਕਿ ਪਰ ਉਹਨਾਂ ਨੂੰ ਗੁਰੂ 'ਤੇ ਵਿਸ਼ਵਾਸ ਨਹੀਂ ਹੈ। ਅਤੇ ਹੁਣ ਅਸੀਂ ਬੀਬੀਆਂ ਦੇ ਬਾਰੇ ਵੀ ਦੇਖਦੇ ਹਾਂ ਕਿ ਬੀਬੀਆਂ ਕਿਵੇਂ ਉਸ ਸਮੇਂ ਕਰਦੀਆਂ ਸਨ, ਜਿਵੇਂ ਕਿ ਭਗਤ ਕਬੀਰ ਜੀ ਦੇ 478 ਅੰਗ ਦੇ ਉੱਤੇ ਸ਼ਬਦ ਹੈ ਆਸਾ ਰਾਗ ਦੇ ਵਿੱਚ। ਉਹਦੇ ਵਿੱਚ ਭਗਤ ਕਬੀਰ ਜੀ ਕੀ ਕਹਿੰਦੇ ਹਨ? ਲੱਟ ਛਟਕਾਏ ਤਿਰਿਆ ਰੋਵੈ, ਹੰਸ ਅਕੇਲਾ ਜਾਏ। ਲੱਟ ਭਾਵ ਜਿਵੇਂ ਹੁਣ ਪਹਿਲਾਂ ਅਸੀਂ ਦੇਖਦੇ ਹਾਂ ਵਾਲਾਂ, ਜੋ ਵਾਲ ਇੱਦਾਂ ਬਿਖਰੇ ਹੋਏ ਹੁੰਦੇ ਸੀ, ਉਹਨਾਂ ਨੂੰ ਲਟਾਂ ਵੀ ਕਹਿ ਦਿੰਦੇ ਸੀ। ਬਿਖਰੇ ਹੋਏ ਵਾਲਾਂ ਨੂੰ ਲਟਾਂ ਕਹਿ ਰਹੇ। ਛਟਕਾਏ ਭਾਵ ਖਿੱਲਰੇ ਹੋਏ ਆ, ਖੁੱਲ੍ਹੇ ਆ। ਤਿਰਿਆ ਦਾ ਮਤਲਬ ਹੈ ਔਰਤ, ਇਸਤਰੀ, ਵਹੁਟੀ, ਘਰਵਾਲੀ ਜਾਂ ਪਤਨੀ ਕਹਿ ਦਈਏ ਹੈ, ਵੀ ਉਹਦਾ ਕੀ ਕਾਰਨ ਹੈ।
ਭਾਵ ਜਦੋਂ ਬੀਬੀਆਂ ਸਿਰ ਆਪਦੇ ਕੇਸ ਕਦੋਂ ਖੋਲ੍ਹਦੀਆਂ ਸਨ? ਜਦੋਂ ਉਹਨਾਂ ਦੇ ਪਤੀ ਦੀ ਮੌਤ ਹੋ ਜਾਂਦੀ ਸੀ, ਸਿਰ ਦਾ ਸਾਈਂ ਨਹੀਂ ਰਹਿੰਦਾ ਸੀ। ਸਿਰ ਦੇ ਸਾਈਂ ਦੀ ਮੌਤ ਹੋ ਜਾਣ ਤੋਂ ਬਾਅਦ ਔਰਤ ਆਪਣਾ ਸਿਰ ਖੋਲ੍ਹ ਕੇ ਅਤੇ ਉਸ ਤੋਂ ਬਾਅਦ ਰੋਣਾ ਸ਼ੁਰੂ ਕਰ ਦਿੰਦੀ ਸੀ, ਪਰ ਜਾਂ ਫਿਰ ਦੂਜੀਆਂ ਸਾਥੀ ਬੀਬੀਆਂ ਉਹਦਾ ਸਿਰ ਖੋਲ੍ਹ ਦਿੰਦੀਆਂ ਸਨ ਕਿ ਇਹਨਾਂ ਦੇ ਸਿਰ ਦਾ ਸਾਈਂ ਹੁਣ ਨਹੀਂ ਰਿਹਾ। ਇਸ ਕਰਕੇ ਇਹ ਸਿਰ ਦੇ ਸਾਈਂ ਦੇ ਚਲੇ ਜਾਣ ਦੀ ਜਾਂ ਪਤੀ ਦੀ ਮੌਤ ਦੀ ਨਿਸ਼ਾਨੀ ਸੀ ਕਿ ਵਾਲ ਖੁੱਲ੍ਹੇ ਰੱਖਣਾ, ਕਿਉਂਕਿ ਜੋ ਖੁੱਲ੍ਹੇ ਵਾਲ ਉਹੀ ਰੱਖਦੀ ਸੀ ਜਿਸ ਦੇ ਪਤੀ ਦੀ ਮੌਤ ਹੋ ਜਾਂਦੀ ਸੀ। ਪਰ ਅੱਜ ਕੱਲ੍ਹ ਅਸੀਂ ਪੈਲਸਾਂ ਦੇ ਵਿੱਚ ਆਮ ਹੀ ਦੇਖਿਆ, ਮੇਰੀਆਂ ਬੀਬੀਆਂ ਭੈਣਾਂ, ਅਸੀਂ ਦੇਖਦੇ ਹਾਂ ਕਿ ਵਾਲਾਂ ਨੂੰ ਸਟੇਟ ਕਰਾਇਆ ਹੋਇਆ ਅਤੇ ਵਾਲ ਖੁੱਲ੍ਹੇ ਹੁੰਦੇ ਹਨ, ਜੋ ਕਿ ਬੜੇ ਚਾਅ ਨਾਲ ਅਤੇ ਬੜੇ ਸ਼ੌਂਕ ਨਾਲ ਉਹ ਪੈਲਸ ਦੇ ਵਿੱਚ ਘੁੰਮਦੀਆਂ ਨੇ ਅਤੇ ਉਸ ਕੁੜੀ ਨੂੰ, ਉਸ ਬੱਚੀ ਨੂੰ ਜਿਹਦੀ ਸ਼ਾਦੀ 'ਤੇ ਜਾਂ ਵਿਆਹ 'ਤੇ ਗਈਆਂ ਹੁੰਦੀਆਂ ਨੇ, ਉਹਨੂੰ ਅਸ਼ੀਰਵਾਦ ਦੇਣ ਦੇ ਲਈ ਗਈਆਂ ਨੇ, ਪਰ ਆਪਣੇ ਹੀ ਉਹਨਾਂ ਦੇ ਕੇਸ ਖੁੱਲ੍ਹੇ ਹੋਏ ਹਨ। ਉਹ ਨਹੀਂ ਜਾਣਦੀਆਂ ਕਿ ਖੁੱਲ੍ਹੇ ਵਾਲਾਂ ਦਾ ਕੀ ਮਤਲਬ ਹੁੰਦਾ ਹੈ, ਪਰ ਉਹ ਖੁੱਲ੍ਹੇ ਵਾਲ ਨੇ ਅਤੇ ਇੱਕ ਬੱਚੀ ਨੂੰ ਅਸੀਂ ਅਸ਼ੀਰਵਾਦ ਦੇਣ ਜਾ ਰਹੀਆਂ, ਇਹ ਨਹੀਂ ਸੋਚਦੀਆਂ। ਕੀ ਤੁਸੀਂ ਵੀ ਉਸ ਬੱਚੀ ਨੂੰ ਕੀ ਅਸ਼ੀਰਵਾਦ ਦਿਓਗੀਆਂ ਜਦੋਂ ਤੁਹਾਨੂੰ ਆਪਣੇ ਬਾਰੇ ਹੀ ਪਤਾ ਨਹੀਂ? ਖੁਦ ਤੁਸੀਂ ਕੇਸ ਖੋਲ੍ਹੇ ਹੋਏ ਨੇ, ਖੁਦ ਕੇਸ ਖੋਲ੍ਹ ਕੇ ਤੁਸੀਂ ਆਪਣੇ ਵਾਲ ਖਿਲਾਰ ਰੱਖੇ ਨੇ, ਸਟੇਟ ਕਰਾ ਰੱਖੇ ਆ, ਜੋ ਕਿ ਤਾਰਾਂ ਵਰਗੇ ਵਾਲ ਬਣਾ ਰੱਖੇ ਨੇ। ਬਹੁਤ ਸ਼ਰਮ ਦੀ ਗੱਲ ਆ ਕਿ ਸਾਡੀਆਂ ਬੀਬੀਆਂ ਭੈਣਾਂ ਪੈਲਸਾਂ ਦੇ ਵਿੱਚ ਜਾ ਕੇ ਵਾਲ ਖੋਲ੍ਹ ਕੇ ਉਸ ਬੱਚੀ ਨੂੰ ਅਸ਼ੀਰਵਾਦ ਦੇ ਰਹੀਆਂ ਨੇ, ਕਿਉਂਕਿ ਆਮ ਹੀ ਬੀਬੀਆਂ ਬੜੇ ਸ਼ੌਂਕ ਨਾਲ ਪੋਨੀ ਕਰ ਲੈਂਦੀਆਂ ਨੇ ਅਤੇ ਹੋਰ ਕੇਸ ਖੁੱਲ੍ਹੇ ਕਰਕੇ ਬੜਾ ਆਪਦੇ ਆਪ ਨੂੰ ਉੱਚਾ ਮਹਿਸੂਸ ਕਰਦੀਆਂ, ਸ਼ਾਇਦ ਵੀ ਸਾਡੇ ਵਰਗਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਉਹ ਸਭ ਤੋਂ ਵੱਡੀ ਮੂਰਖਤਾ ਹੈ, ਕਿਉਂਕਿ ਅਸੀਂ ਆਪਣੇ ਵਿਰਸੇ ਨੂੰ ਹੀ ਭੁੱਲ ਚੁੱਕੇ ਹਾਂ, ਕਿਉਂਕਿ ਕੇਸਾਂ ਦੀ ਸੰਭਾਲ ਫੇਰ ਹੀ ਹੋ ਸਕਦੀ ਹੈ ਜਿਵੇਂ ਅਸੀਂ ਦਸਤਾਰ ਬੰਨ੍ਹਦੇ ਹਾਂ ਜਾਂ ਕਈ ਬੀਬੀਆਂ ਵੀ ਦਸਤਾਰ ਬੰਨ੍ਹਦੀਆਂ ਅਤੇ ਉੱਤੋਂ ਚੁੰਨੀ ਲੈਂਦੀਆਂ ਨੇ ਜਾਂ ਚੁੰਨੀ ਲੈਂਦੀਆਂ ਨੇ। ਉਸਦਾ ਮਤਲਬ ਹੈ ਕਿ ਸਾਡੇ ਵਾਲਾਂ ਦੀ ਚੰਗੀ ਤਰ੍ਹਾਂ ਸੇਫਟੀ ਹੋ ਸਕੇ, ਉਹਦੇ ਵਿੱਚ ਗਲਦਾ ਮਿੱਟੀ ਘੱਟਾ ਅਤੇ ਗੰਦਗੀ ਸਾਡੇ ਕੇਸਾਂ ਦੇ ਵਿੱਚ ਨਾ ਪੈ ਸਕੇ। ਪਰ ਸਾਡੇ ਲੋਕ ਬਹੁਤ ਸਾਰੇ ਗੁਰਮੁਖ ਜੋ ਕਿ ਇਸ ਚੀਜ਼ ਨੂੰ ਭੁੱਲ ਚੁੱਕੇ ਹਨ, ਨੰਗੇ ਵਾਲਾਂ ਦੇ ਬਾਰੇ ਨਹੀਂ ਜਾਣਦੇ।
ਇਸ ਕਰਕੇ ਇਸ ਵਾਲਾਂ ਦੇ, ਖੁੱਲ੍ਹੇ ਵਾਲਾਂ ਦੇ ਬਾਰੇ ਵਿਚਾਰ ਕਰਦੇ ਸਮੇਂ ਜਾਂ ਕੋਈ ਗੁਰਬਾਣੀ ਦਾ ਸ਼ਬਦ ਬੋਲਦੇ ਸਮੇਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ, ਬੇਅਦਬੀਆਂ ਹੋ ਜਾਇਆ ਕਰਦੀਆਂ ਨੇ। ਸੰਗਤ ਤੇ ਗੁਰੂ ਬਖਸ਼ਣ ਯੋਗ ਏ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।